ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਫਾਰਮਟ੍ਰੈਕ ਸੱਠ ਪਚਵੰਜਾ tractor ਆ, ਮਾਲਕ ਆਪਣੇ ਕੋਲੇ ਆ, ਲੈਣੇ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਵਧੀਆ ਵਧੀਆ ਵੀਰੇ, ਚੜ੍ਹਦੀ ਕਲਾ, ਕਿਰਪਾ ਬਈ।
ਠੀਕ ਠਾਕ ਜੀ। ਜਿਹੜਾ ਬਈ ਆ ਸੱਠ ਪਚਵੰਜਾ, ਇਹ ਕਿਹੜਾ ਮਾਡਲ ਆ?
ਇਹ ਸਤਾਰਾਂ ਮਾਡਲ ਆ ਵੀਰੇ।
ਠੀਕ ਆ, ਸਤਾਰਾਂ ਮਾਡਲ ਆ। ਨੰਬਰ ਬਾਈ?
ਨੰਬਰ ਪੰਜਾਬ ਨੰਬਰ ਜੀ ਦਾ, ਲੋਕਲ ਹੀ ਲੁਧਿਆਣੇ ਦਾ।
ਠੀਕ ਆ, ਲੁਧਿਆਣੇ ਦਾ tractor ਦਾ ਨੰਬਰ ਆ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਇਹਦੇ?
ਟਾਇਰ ਵੀਰੇ ਮੰਨ ਕੇ ਚੱਲੋ ਤੁਸੀਂ ਮੂਹਰਲੇ ਤਾਂ ਹੈਗੇ ਪਝੱਤਰ ਕੁ ਪੈਸੇ ਨਾਲ ਦੇ ਆ, ਮਗਰਲੇ ਨਵੇਂ ਹੀ ਆ।
ਠੀਕ ਆ ਵੀਰੇ। ਮਗਰਲੇ ਨਵੇਂ ਆ।
ਹਾਂਜੀ ਹਾਂਜੀ, ਰੀਜਨਲ ਰੀਜਨਲ ਵੀਰੇ।
ਸਾਰਾ ਰੀਨ ਵਾਲਾ ਹੀ? ਸਤਾਰਾਂ ਅਠਾਰਾਂ ਸਤਾਰਾਂ ਮਾਡਲ।
ਸਤਾਰਾਂ ਸਤਾਰਾਂ ਵੀਰੇ।
ਠੀਕ ਆ। ਕੰਮ
ਫਸਟ ਓਨਰ ਆ, ਕੈਸ਼ ਦੀ ਕਾਪੀ ਆ।
ਕੈਸ਼ ਕਾਪੀ ਆ ਤੇ ਫਸਟ ਓਨਰ ਆ ਹੈ।
ਹਾਂਜੀ ਹਾਂਜੀ ਹਾਂਜੀ।
ਸਮਾਨ ਇਹਦੇ ਨਾਲ ਕੀ ਕੁਛ ਆ ਬਈ?
ਸਮਾਨ ਬਈ ਡੰਡਾ ਫੱਟੀ।
ਛਤਰੀ ਹੈ ਨਹੀਂ ਹੈ?
ਨਹੀਂ, ਛਤਰੀ ਹੈ।
ਠੀਕ ਆ, ਡੰਡਾ ਫੱਟੀ ਸਮਾਨ ਸਾਰਾ ਮਤਲਬ ਪੂਰਾ ਹੀ ਆ।
ਹਾਂਜੀ ਹਾਂਜੀ।
ਤੇ ਇਹ ਬਈ ਕਿੰਨੇ ਘੰਟੇ ਚੱਲਿਆ ਹੋਊਗਾ?
ਇਹ ਚੱਲਿਆ ਬਈ ਸਤਾਰਾਂ ਅਠਾਰਾਂ ਸੌ ਘੰਟਾ।
ਕੰਪਨੀ ਰਿਕਾਰਡ ਨਾਲ ਹੀ ਚੱਲਿਆ?
ਹਾਂ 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 ਹਾਂ।
ਠੀਕ ਆ, ਕੰਪਨੀ ਰਿਕਾਰਡ ਨਾਲ ਚੱਲਿਆ, ਕਾਗਜ਼ ਪੱਤਰ ਓਕੇ ਆ, ਕੈਸ਼ ਕਾਪੀ ਆ ਹਨਾ।
ਜੀ ਜੀ। ਓਕੇ ਓਕੇ, ਕੈਸ਼ ਕਾਪੀ ਬਈ।
ਤੇ ਇਹ ਤੇ ਲੋਨ ਹੋ ਜਾਊਗਾ ਜੇ ਕਿਸੇ ਵੀਰ ਭਰਾ ਨੇ ਕਰਾਉਣਾ ਤਾਂ?
ਹਾਂ, ਹੋ ਜੂ ਹੋ ਜੂ ਵੀਰੇ, ਹੋ ਜੂ ਹੋ ਜੂ।
ਇਹ ਟੀ ਟਵੰਟੀ ਆ ਹਨਾ?
ਟੀ ਟਵੰਟੀ ਆ, ਝੋਟੇ ਗੇਅਰ ਵਾਲਾ।
ਝੋਟੇ ਗੇਅਰ ਵਾਲਾ, ਠੀਕ ਆ ਬਾਈ।
ਹਾਂ,
ਤੇ ਲੋਨ ਹੋ ਜਾਊਗਾ।
ਲੋਨ ਹੋ ਜੂਗਾ ਵੀਰੇ।
ਤੇ ਇਹਦੀ ਮੰਗ ਕਿੰਨੀ ਬਾਈ, ਡਿਮਾਂਡ?
ਮੰਗ ਇਹਦੀ ਪੰਜ ਲੱਖ ਪਝੱਤਰ ਹਜ਼ਾਰ ਰੁਪਈਆ ਜੀ।
ਪੰਜ ਲੱਖ ਪਝੱਤਰ ਹਜ਼ਾਰ ਡਿਮਾਂਡ ਆ। ਜਿਹੜਾ ਵੀਡੀਓ ਕਰਕੇ ਆਉਂਦਾ ਸ਼ੇਅਰ ਬਾਈ?
ਪੂਰਾ ਮਾਨ ਤਾਨ ਕਰ ਦਾਂਗੇ ਬਈ।
ਫੁੱਲ ਮਾਨਤਾਨ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਇੰਜਨ ਗੇਅਰ ਭਲਾ ਵਾਹ ਕੇ ਲੈ ਜੇ।
ਨਹੀਂ ਨਹੀਂ, ਬਹੁਤ ਤਸੱਲੀ ਆ ਪੂਰੀ, ਹੁਣ ਤਾਂ ਵਾਹਣ ਵਿਹਲੇ ਪਏ ਬਈ, ਹੁਣ ਤਾਂ ਕੋਈ ਚੱਕਰ ਹੀ ਨਹੀਂ।
ਠੀਕ ਆ ਬਾਈ। ਤੇ ਇਹ ਕਿਹੜੇ ਪਿੰਡ ਵਿਕਾਊ ਆ ਬਾਈ?
ਇਹ ਆਪਣੇ ਮੋਗੇ ਕੋਲ ਡਾਲਾ ਪਿੰਡ ਹੈ ਜੀ।
ਮੋਗੇ ਕੋਲੇ ਪਿੰਡ ਡਾਲਾ, ਜ਼ਿਲ੍ਹਾ ਮੋਗਾ ਹੀ ਪੈਂਦਾ।
ਹਾਂ, ਜ਼ਿਲ੍ਹਾ ਮੋਗਾ ਜੀ, ਲੋਕਲ।
ਤੇ ਨੰਬਰ ਬੋਲੀ ਬਾਈ।
ਨੰਬਰ ਨੜਿਨਵੇਂ ਇੱਕ ਸੰਤਾਲੀ ਬਵੰਜਾ ਚਾਰ ਪੈਂਹਠ।
ਠੀਕ ਆ ਬਾਈ, ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਨਾ, ਮਾਨਤਾਨ ਤੁਸੀਂ ਕਰਨਾ ਬਾਈ।
ਸਹੀ ਹੈ, ਸਹੀ ਹੈ। ਓਕੇ ਓਕੇ ਬਾਈ।
ਠੀਕ ਆ ਬਾਈ, ਧੰਨਵਾਦ।